Australia ਦਾ ਵੀਜ਼ਾ ਹੈ ਇੱਕ ਨੌਜਵਾਨ ਦਾ, ਜਿਹੜਾ ਕਿ ਲੁਧਿਆਣਾ ਤੇ ਖਾਸ ਤੌਰ ਤੇ ਮੋਹਾਲੀ ਪਹੁੰਚੇ, ਕਿਉਂਕਿ ਲੁਧਿਆਣਾ ਦੇ ਵਿੱਚ ਵੀ ਕਾਫੀ ਨੇ ਹਨਾ ਰਸਤੇ ਦੇ ਵਿੱਚ ਪੈਂਦੇ, ਤੇ ਇੱਥੇ ਮੋਹਾਲੀ ਆ ਕੇ ਤੁਹਾਡੇ ਕੋਲ ਵੀਜ਼ਾ ਲੱਗਿਆ। ਉਸ ਦਾ ਵੀ ਕਹਿਣਾ ਹੈ ਆ ਵੀ ਮੈਂ ਕਾਫੀ ਘੁੰਮਿਆ, ਪਰ ਮੈਨੂੰ ਮੋਹਾਲੀ ਦਾ ਕੀ ਜਿਹੜਾ ਕਿ ਵੀਜ਼ਾ ਲਵਾਇਆ ਮੇਰਾ ਮੈਡਮ।
ਬਿਲਕੁਲ, ਇਹ ਬੱਚਿਆਂ ਦਾ ਸਾਡੇ ਤੇ ਵਿਸ਼ਵਾਸ ਆ, ਉਹਨਾਂ ਦਾ ਬਲੀਵ ਆ, ਉਹਨਾਂ ਦਾ ਫੇਥ ਹੈ ਜੋ ਕਿ ਸਾਨੂੰ ਦਿਨ ਬ ਦਿਨ ਅੱਗੇ ਲੈ ਕੇ ਜਾਂਦਾ ਹੈ।
ਅੱਛਾ, ਲੁਧਿਆਣੇ ਤੋਂ ਸਪੈਸ਼ਲ ਮੋਹਾਲੀ ਆਏ ਹੋ?
ਮੋਹਾਲੀ ਆਇਆ ਵੀਜ਼ਾ ਲਗਵਾਉਣ ਵਾਸਤੇ।
ਕਿਹੜਾ ਵੀਜ਼ਾ ਲੱਗਿਆ ਜੀ ਫਿਰ?
ਵਿਜ਼ਟਰ ਵੀਜ਼ਾ ਅਪਲਾਈ ਹੋਇਆ ਮੇਰਾ। ਕਾਫੀ ਅੱਛਾ ਐਕਸਪੀਰੀਅੰਸ ਰਿਹਾ ਮੇਰਾ ਇਹਨਾਂ ਨਾਲ ਤੇ ਮੇਰਾ 2 ਮਹੀਨੇ ਦੇ ਅੰਦਰ ਅੰਦਰ ਵੀਜ਼ਾ ਆ ਗਿਆ ਸੀਗਾ।
ਪਤਾ ਕਿਵੇਂ ਲੱਗਿਆ ਵੀ ਜਿਹੜਾ ਕ੍ਰੀਏਟਿਵ ਫਿਊਚਰ ਜਿਹੜਾ ਕਿ ਇਮੀਗ੍ਰੇਸ਼ਨ ਹੈ ਇੱਥੇ, ਉਹ ਪਤਾ ਕਿਵੇਂ ਲੱਗਿਆ ਤੁਹਾਨੂੰ ਫਿਰ?
ਮੈਂ ਆਨਲਾਈਨ ਸਰਚ ਕੀਤਾ ਸੀ ਨੈਟ ਤੇ ਹੀ, ਤੇ ਉਹਨਾਂ ਦਾ ਨੰਬਰ ਮਿਲ ਕੇ ਤੇ ਮੈਂ ਮੈਡਮ ਨਾਲ ਗੱਲ ਕਰ ਲਈ ਸੀ ਸਾਰੀ, ਕਿ ਉਹਨਾਂ ਨੇ ਫਿਰ ਚੰਗੀ ਤਰ੍ਹਾਂ ਸਾਰਾ ਪ੍ਰੋਸੀਜਰ ਸਮਝਾ ਦਿੱਤਾ ਸੀਗਾ।
ਕਿ ਬੱਚੇ ਕਹਿੰਦੇ ਆ ਕਿ ਇਹ ਜਿਹੜੇ ਰੂਲ ਚੇਂਜ ਹੋ ਰਹੇ ਨੇ, ਕਿਤੇ ਇਹ ਤਾਂ ਨਹੀਂ ਇਹ ਜਿਹੜੇ ਕੰਟਰੀ ਨੇ ਸਖਤੀ ਕਰ ਰਹੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਡੇ ਵੀਜ਼ਾਸ ਬੰਦ ਕਰ ਦੇਣਗੇ? ਮੈਂ ਕਹੂੰਗੀ ਕਿ ਇਹ ਬੱਚਿਆਂ ਦੇ ਫਿਊਚਰ ਲਈ ਬੈਟਰ ਹੋ ਰਿਹਾ ਹੈ ਸਗੋਂ। ਜਿਹੜੀਆਂ ਇਹ ਚੀਜ਼ਾਂ ਰੂਲ ਐਂਡ ਰੈਗੂਲੇਸ਼ਨਸ ਚੇਂਜ ਹੋ ਰਹੇ ਨੇ, ਕਿਤੇ ਨਾ ਕਿਤੇ ਬੱਚਿਆਂ ਨੂੰ ਕਲੈਰਿਟੀ ਮਿਲ ਰਹੀ ਆ, ਬੈਟਰ ਫਿਊਚਰ ਲਈ ਹੋ ਰਿਹਾ ਤਾਂ ਕਿ ਉਹਨਾਂ ਨੂੰ ਕੱਲ ਦੇ ਦਿਨ ਵਰਕ ਪਰਮਿਟ ਮਿਲ ਸਕੇ, ਉੱਥੇ ਪੀਆਰ ਮਿਲ ਸਕੇ। ਇਸ ਕਰਕੇ ਉਹ ਇੱਥੋਂ ਹੀ ਆਪਾਂ ਦੇਖੀਏ ਕਿ ਉਹ ਪਾਲਿਸ਼ ਕਰਕੇ ਬੱਚੇ ਚੱਕ ਰਹੇ ਨੇ।
ਸਪਾਊਸ ਵੀਜ਼ੇ ਦੀ ਗੱਲ ਕਰੀਏ, ਸਪਾਊਸ ਵੀਜ਼ਾ ਆ ਰਹੇ ਨੇ Australia ਦੇ ਫਿਰ?
ਬਿਲਕੁਲ, ਸਪਾਊਸ ਵੀਜ਼ਾ ਆ ਰਹੇ ਨੇ। ਸਪਾਊਸ ਕਿਵੇਂ ਜਾਊਗਾ, ਟੈਕਨੀਕ ਕੀ ਆ, ਕਿਵੇਂ ਅਪਲਾਈ ਕੀਤਾ ਜਾ ਸਕਦਾ ਹੈ, ਕਿਹੜੀਆਂ ਚੀਜ਼ਾਂ ਨੂੰ, ਕਿਹੜੇ ਰੂਲ ਐਂਡ ਰੈਗੂਲੇਸ਼ਨਸ ਨੂੰ ਅਸੀਂ ਫੋਲੋ ਕਰਦੇ ਹੋਏ ਆਪਾਂ Australia ਅਪਲਾਈ ਕਰੀਏ, ਉਹ ਚੀਜ਼ ਸਮਝਣ ਦੀ ਜ਼ਰੂਰਤ ਆ। ਜੀਐਸਟੀ ਲਾਗੂ ਹੋ ਗਿਆ ਜੀ, ਫੰਡ ਦੀ ਇੰਨੀ ਰਿਕੁਆਇਰਮੈਂਟ ਹੋ ਗਈ ਜੀ, ਕਿਉਂ ਹੋ ਗਈ ਆ? ਤੇ ਉਹੀ ਕੈਨੇਡਾ ਅੱਜ ਸਾਨੂੰ ਫਿਰ ਹੁੰਗਾਰਾ ਦੇ ਰਿਹਾ ਕਿ ਤੁਸੀਂ ਆਓ ਤੇ ਤੁਸੀਂ ਵਿਦਆਊਟ ਜੀਆਈਸੀ ਨਾਨ ਐਸਡੀਐਸ ਕੈਟਾਗਰੀ ਚ ਅਪਲਾਈ ਕਰਕੇ, ਈਵਨ ਕਿ 5.5 ਵਾਲਾ ਬੱਚਾ ਵੀ ਅਪਲਾਈ ਕਰ। ਤੇ Australia ਇਸ ਟਾਈਮ ਜੇ ਮੈਂ ਗੱਲ ਕਰਾਂ, Australia ਦੇ ਵਿੱਚ ਅਸੀਂ ਬਹੁਤ ਅੱਛੀ ਸਕਸੈਸ ਹਾਸਲ ਕੀਤੀ ਆ, ਬੈਕ ਟੂ ਬੈਕ ਅਸੀਂ ਵੀਜ਼ਾਸ ਲਏ ਨੇ। ਜਿਹੜੇ ਟਾਈਮ ਦੇ ਵਿੱਚ ਅਸੀਂ ਖੜੇ ਆ, ਅੱਜ ਤੋਂ 10 ਸਾਲ ਪੁਰਾਣੀ ਜੇ ਆਪਾਂ ਗੱਲ ਕਰੀਏ ਤੇ ਬੱਚਾ ਅਵੇਅਰ ਨਹੀਂ ਸੀਗਾ, ਉਦੋਂ ਧੋਖਾ ਠੱਗੀ ਹੁੰਦਾ ਸੀ ਬੱਚੇ ਨਾਲ, ਬੱਚੇ ਨੂੰ ਲੱਗਦਾ ਸੀ। ਹੁਣ ਬੱਚਾ ਕਲੈਰਿਟੀ ਹੁੰਦੀ ਹੈ ਬੱਚੇ ਕੋਲ, ਬੱਚੇ ਨੂੰ ਪ੍ਰੋਪਰ ਪਤਾ ਹੁੰਦਾ ਹੈ ਕਿ ਮੈਂ ਕਿਹੜਾ ਡਾਕੂਮੈਂਟਸ, ਕਿਹੜਾ ਪੇਪਰ ਵਰਕ ਲਾਇਆ, ਕਿਹੜੇ ਵੀਜ਼ੇ ਤੇ ਜਾ ਰਿਹਾ, ਕਿਹੜਾ ਵੀਜ਼ਾ ਜਾ ਕੇ ਮੇਰਾ ਕਨਵਰਟ ਹੋਊਗਾ, ਜੇ ਮੈਂ ਸਟੱਡੀ ਪਰਮਿਟ ਤੇ ਜਾ ਰਿਹਾ ਉੱਥੇ ਕੀ ਕੀ ਕਮਿਟਮੈਂਟ ਕਰਕੇ ਜਾ ਰਿਹਾ ਉਸ ਗਵਰਨਮੈਂਟ ਨਾਲ, ਕਾਲਜ ਵੱਲੋਂ ਕੀ ਪਾਲਿਸੀਜ਼ ਨੇ, ਉਹ ਸਾਰੀ ਵੈਬਸਾਈਟ ਪੜ੍ਹਦਾ ਹੈ। ਜਿਹੜੇ ਹੁਣ ਅਸੀਂ ਜ਼ਮਾਨੇ ਦੇ ਵਿੱਚ, ਟਾਈਮ ਦੇ ਵਿੱਚ ਖੜੇ ਆ, ਮੈਂ ਨਹੀਂ ਮੰਨਦੀ ਕਿ ਕਿਸੇ ਵੀ ਬੱਚੇ ਨਾਲ ਠੱਗੀ ਧੋਖਾ ਹੋ ਸਕਦਾ ਹੈ।
ਜਗ੍ਹਾ ਤੇ ਪਹੁੰਚੇ ਆ ਕ੍ਰੀਏਟਿਵ ਫਿਊਚਰ ਕਾਉਂਸਲਿਜ਼ਾ ਤੇ ਸਾਡੇ ਨਾਲ ਮੈਮ ਗੁਰਪ੍ਰੀਤ ਕੌਰ ਬਾਠ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਪਹਿਲਾਂ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਵਧੀਆ।
ਮੈਮ, ਲਗਾਤਾਰ ਕੈਨੇਡਾ ਦੀ ਗੱਲ ਕਰੀਏ, Australia ਦੀ ਗੱਲ ਕਰੀਏ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਵੀ ਨਵੇਂ ਰੂਲ ਕੀ ਨੇ ਕੈਨੇਡਾ ਤੇ Australia ਦੇ ਇਸ ਵਾਰ?
ਜਿਵੇਂ ਰੂਲ ਐਂਡ ਰੈਗੂਲੇਸ਼ਨਸ ਚੇਂਜ ਹੋ ਰਹੇ ਨੇ, ਕਿਤੇ ਨਾ ਕਿਤੇ ਬੱਚਿਆਂ ਦੇ ਅੰਦਰ ਨੈਗੇਟਿਵਿਟੀ ਵੀ ਆ ਰਹੀ ਹੈ ਕਿ ਬੱਚੇ ਕਹਿੰਦੇ ਆ ਕਿ ਇਹ ਜਿਹੜੇ ਰੂਲ ਚੇਂਜ ਹੋ ਰਹੇ ਨੇ, ਕਿਤੇ ਇਹ ਤਾਂ ਨਹੀਂ ਇਹ ਜਿਹੜੇ ਕੰਟਰੀ ਨੇ ਸਖਤੀ ਕਰ ਰਹੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਡੇ ਵੀਜ਼ਾਸ ਬੰਦ ਕਰ ਦੇਣਗੇ ਜਾਂ ਸਾਡੀ ਕਿਤੇ ਨਾ ਕਿਤੇ ਸੈਟਲਮੈਂਟ ਰੁਕ ਜੂਗੀ।
ਜੀ ਜੀ
ਮੈਂ ਕਹੂੰਗੀ ਕਿ ਇਹ ਬੱਚਿਆਂ ਦੇ ਫਿਊਚਰ ਲਈ ਬੈਟਰ ਹੋ ਰਿਹਾ ਹੈ ਸਗੋਂ। ਜਿਹੜੀਆਂ ਇਹ ਚੀਜ਼ਾਂ ਰੂਲ ਐਂਡ ਰੈਗੂਲੇਸ਼ਨਸ ਚੇਂਜ ਹੋ ਰਹੇ ਨੇ, ਕਿਤੇ ਨਾ ਕਿਤੇ ਬੱਚਿਆਂ ਨੂੰ ਕਲੈਰਿਟੀ ਮਿਲ ਰਹੀ ਆ, ਉਹਨਾਂ ਦੇ ਬੈਟਰ ਫਿਊਚਰ ਲਈ ਹੋ ਰਿਹਾ, ਤਾਂ ਕਿ ਉਹਨਾਂ ਨੂੰ ਕੱਲ੍ਹ ਦੇ ਦਿਨ ਵਰਕ ਪਰਮਿਟ ਮਿਲ ਸਕੇ, ਉੱਥੇ PR ਮਿਲ ਸਕੇ। ਇਸ ਕਰਕੇ ਉਹ ਇੱਥੋਂ ਹੀ ਆਪਾਂ ਦੇਖੀਏ ਕਿ ਉਹ ਪੋਲਿਸ਼ ਕਰਕੇ ਬੱਚੇ ਚੱਕ ਰਹੇ ਨੇ।
ਹੂੰ
ਵਿੱਚ ਜੇ ਕੈਨੇਡਾ ਦਾ ਬੜਾ ਰੌਲਾ ਸੀ ਕਿ SDS and non SDS category ਦਾ, ਹੁਣ ਉਹਨਾਂ ਨੇ SDS category ਨੂੰ ਖਤਮ ਕਰਕੇ ਇਕੱਲੀ ਨਾਨ SDS category ਨੂੰ ਲਾਗੂ ਕਰ ਦਿੱਤਾ ਕਿ ਬੱਚਾ ਵਿਦਆਊਟ GIC Canada ਦੇ ਵਿੱਚ ਜਾ ਕੇ ਆਪਣਾ ਅਪਲਾਈ ਕਰ ਸਕਦਾ ਹੈ।
ਜੀ ਜੀ ਹੂੰ।
ਤੇ ਵਿੱਚ ਇਹ ਆਇਆ ਸੀ ਕਿ GIC ਵੱਧ ਗਿਆ, ਇੰਨਾ ਜ਼ਿਆਦਾ GIC ਹੋ ਗਿਆ, ਬੱਚਾ ਅਪਲਾਈ ਨਹੀਂ ਕਰ ਸਕੂਗਾ, ਮਿਡਲ ਕਲਾਸ ਬੱਚਾ ਕਿੱਥੇ ਜਾਊਗਾ? ਤੇ ਅੱਜ ਦੇਖੋ, ਉਹੀ ਕੈਨੇਡਾ ਹੈ ਜਿਹੜਾ ਰੂਲ ਚੇਂਜ ਕਰ ਰਿਹਾ ਹੈ ਤੇ ਉਹੀ ਕੈਨੇਡਾ ਅੱਜ ਸਾਨੂੰ ਫਿਰ ਹੁੰਗਾਰਾ ਦੇ ਰਿਹਾ ਕਿ ਤੁਸੀਂ ਆਓ ਤੇ ਤੁਸੀਂ ਵਿਦਆਊਟ GIC non SDS category ਚ ਅਪਲਾਈ ਕਰਕੇ, ਈਵਨ ਕਿ 5.5 ਵਾਲਾ ਬੱਚਾ ਵੀ ਅਪਲਾਈ ਕਰਕੇ ਜਾ ਸਕਦਾ।
ਪਰ ਕਿਤੇ ਨਾ ਕਿਤੇ ਖਬਰਾਂ ਸਾਹਮਣੇ ਆ ਰਹੀਆਂ ਕਿ ਕੈਨੇਡਾ ਨਾ ਜਾਓ, ਇਹ ਵੀ ਗੱਲਾਂ ਸਾਹਮਣੇ ਆਉਂਦੀਆਂ, ਸਟੂਡੈਂਟ ਡਰੇ ਹੋਏ ਨੇ ਵੀ ਕੈਨੇਡਾ ਦਾ ਅਸੀਂ ਵੀਜ਼ਾ ਨਹੀਂ ਲਵਾਉਣਾ, ਉਸ ਬਾਰੇ ਕੀ ਕਹੋਗੇ ਫਿਰ?
ਦੇਖੋ ਜੀ, ਮੈਂ ਇੱਕ ਮਾਹੌਲ ਕ੍ਰੀਏਟ ਕਰਦਾ ਕਿ ਤੁਸੀਂ ਕੈਨੇਡਾ ਨਾ ਜਾਓ, ਕੈਨੇਡਾ 'ਚ ਆਪਾਂ ਇੱਕ ਨੈਗੇਟਿਵਿਟੀ 'ਚ ਵਿਊਜ਼ ਦੇ ਲਈ ਹੁੰਦੀ ਆ, ਪਤਾ ਨਹੀਂ ਉਹ ਕਾਹਦੇ ਲਈ ਆ।
ਜੀ। ਹੂੰ ਹੂੰ
ਦੇਖੋ, ਨਾਲ ਦੀ ਨਾਲ ਆਪਾਂ ਪੋਜ਼ਿਟਿਵਿਟੀ ਦੀਆਂ ਵੀ ਚਾਰ ਚੀਜ਼ਾਂ ਦੇਖੀਏ। ਇੱਕ ਨੈਗੇਟਿਵਿਟੀ 'ਚ ਬੋਲ ਦਿੱਤਾ ਕਿ ਉੱਥੇ ਕੰਮ ਨਹੀਂ ਮਿਲ ਰਿਹਾ, ਠੀਕ ਹੈ, ਮੈਂ ਇਸ ਗੱਲ ਨਾਲ ਐਗਰੀ ਕਰਦੀ ਹਾਂ, ਜਿੱਥੇ ਉੱਥੇ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਇਹ ਕੰਮ ਜਿਹੜਾ ਸਲੋ ਹੋਏ ਆ, ਪਹਿਲਾਂ ਵਰਗੇ ਕੰਮ ਨਹੀਂ ਰਹੇ।
ਹੂੰ
ਬਟ ਇਹ ਵੀ ਤਾਂ ਦੇਖੋ, ਉਸ ਕੰਟਰੀ ਨੇ ਸਾਡੇ ਕਿੰਨੇ ਨੌਜਵਾਨ ਜਿਹੜੇ ਆ ਉੱਥੇ ਸੈਟਲ ਕੀਤੇ ਨੇ, ਉਹਨਾਂ ਦੇ ਡ੍ਰੀਮਸ ਨੂੰ ਫੁੱਲਫਿਲ ਕੀਤਾ ਹੈ।
ਜੀ ਜੀ ਜੀ
ਪਰ ਇਹ ਕਿਤੇ ਸਦਾ ਲਈ ਨਹੀਂ ਹੈ ਕਿ ਉੱਥੇ ਕੰਮ ਸਲੋ ਰਹਿਣ ਵਾਲੇ ਨੇ। ਤੇ ਇਹ ਜਿਹੜਾ ਆਉਣ ਵਾਲਾ ਜਿਹੜਾ ਇਲੈਕਸ਼ਨ ਕਰਕੇ ਉੱਥੇ ਲੀਡਰਸ ਦੀਆਂ ਬਿਆਨਬਾਜ਼ੀਆਂ ਹੋ ਰਹੀਆਂ ਨੇ ਕੈਨੇਡਾ ਦੇ ਵਿੱਚ, ਇਹਦੇ ਉੱਤੇ ਮੈਨੂੰ ਲੱਗਦਾ ਕਿ ਬੱਚਿਆਂ ਨੂੰ ਬਹੁਤਾ ਫੋਕਸ ਨਹੀਂ ਦੇਣਾ ਚਾਹੀਦਾ।
ਹੂੰ
ਉਹੀ ਚੀਜ਼ਾਂ ਨੇ, ਉਹੀ ਗੱਲਾਂ ਨੇ, ਉਹਨਾਂ ਨੂੰ ਮੈਨੂਪਲੇਟ ਕਰਕੇ ਦੱਸਿਆ ਜਾ ਰਿਹਾ। ਈਵਨ ਕਿ ਅਸੀਂ ਖੁਦ ਕਹਿੰਦੇ ਸੀ ਕਿ SOP, statement of purpose, ਜਦੋਂ ਬੱਚੇ ਦਾ ਅਸੀਂ ਲਿਖਦੇ ਸੀ, ਉਹਦੇ ਵਿੱਚ ਅਸੀਂ ਕਹਿੰਦੇ ਸੀ ਕਿ ਬੱਚਾ ਆਪਣੇ ਹੋਮ ਕੰਟਰੀ ਵਾਪਿਸ ਆਊਗਾ, ਉਹਦੀਆਂ ਵਾਪਿਸ ਆਉਣ ਦੀਆਂ ਸ਼ੋਰਟਿਸ ਦਿੰਦੇ ਸੀ, then visa officer visa grant ਕਰਦਾ ਸੀ।
ਹੂੰ
ਬਟ ਹੁਣ ਕੀ ਬਾਰ-ਬਾਰ ਉਹਨਾਂ ਚੀਜ਼ਾਂ ਨੂੰ ਜਿਹੜਾ ਹੈ ਘੁਮਾ ਫਿਰਾ ਕੇ ਬੋਲਿਆ ਜਾ ਰਿਹਾ ਕਿ ਅਸੀਂ ਵਰਕ ਪਰਮਿਟ ਨਹੀਂ ਦੇਵਾਂਗੇ, PR ਨਹੀਂ ਦੇਵਾਂਗੇ।
ਹੂੰ
ਕਦੇ ਵੀ ਕਿਸੇ ਕੰਟਰੀ ਨੇ, ਚਾਹੇ Australia ਹੋ ਗਿਆ, ਚਾਹੇ ਕੈਨੇਡਾ ਹੋ ਗਿਆ, ਕਦੇ ਵੀ ਕਿਸੇ ਕੰਟਰੀ ਨੇ ਕਦੇ ਵੀ ਸ਼ੋਰਟੀ ਨਹੀਂ ਲਈ ਕਿ ਅਸੀਂ ਤੁਹਾਨੂੰ ਇੱਥੇ ਵਰਕ ਪਰਮਿਟ ਦੇਵਾਂਗੇ, ਤੁਸੀਂ ਆਓ ਸਟੱਡੀ ਵੀਜ਼ਾ ਤੇ, ਅਸੀਂ ਤੁਹਾਨੂੰ PR ਦੇਵਾਂਗੇ।
ਹੂੰ
ਤੇ ਐਵੇਂ ਹੀ Australia 'ਚ ਵੀ ਹੁਣ ਜਿੰਨੇ ਵੀ ਬੱਚੇ ਅਸੀਂ ਅਪਲਾਈ ਕਰ ਰਹੇ ਹਾਂ, ਜਿੰਨੇ ਬੱਚੇ ਸਾਡੇ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ 'ਚ ਜਾ ਰਹੇ ਨੇ ਜਾਂ ਇੱਕ ਹੋਰ ਪ੍ਰੋਗਰਾਮ 'ਚ ਜਾ ਰਹੇ ਨੇ, ਉਹਨਾਂ ਤੇ ਵੀ ਅਸੀਂ ਕਲੈਰਿਟੀ ਰੱਖ ਰਹੇ ਹਾਂ ਕਿ ਬੱਚਾ ਸਾਡਾ ਇੱਥੇ ਟੂਰਿਸਟ ਵੀਜ਼ੇ ਤੇ ਆਊਗਾ, ਸਟੱਡੀ ਪਰਮਿਟ ਆਪਣਾ ਅਪਲਾਈ ਕਰੂਗਾ, then ਆਪਣੇ ਹੋਮ ਕੰਟਰੀ ਵਾਪਸ ਆਊਗਾ।
ਜੀ ਜੀ।
ਅਸੀਂ ਜੇ ਪਹਿਲੇ ਸਟੈਪ ਦੇ ਉੱਤੇ ਹੀ ਇਹ ਚੀਜ਼ ਕਹਿ ਦਈਏ, ਉਹਨਾਂ ਕੰਟਰੀਆਂ ਨੂੰ ਲੱਗਦਾ ਹੈ, ਕਿਉਂਕਿ ਉਹਨਾਂ ਦੀ ਜਿਹੜੀ ਗੱਲ ਹੈ ਪੁਆਇੰਟ ਟੂ ਪੁਆਇੰਟ ਹੈ, ਉਹ ਰੋਂਗ ਕਮਿਟਮੈਂਟ ਨਹੀਂ ਕਰਦੇ।
ਹੂੰ
ਤਾਂ ਉਹ ਭਾਵੇਂ ਰੋਜ਼ਗਾਰ ਬੱਚਿਆਂ ਨੂੰ ਦੇ ਵੀ ਦੇਣ, ਪਰ ਉਹ ਸਟੱਡੀ ਵਾਲੇ ਬੱਚਿਆਂ ਦੀ ਆਪਣੀ ਜ਼ੁਬਾਨ ਤੋਂ ਰਿਸਪੌਂਸਿਬਿਲਟੀ ਕਦੀ ਨਹੀਂ ਲੈਣਗੇ ਕਿ ਤੁਸੀਂ ਆਓ, ਅਸੀਂ ਤੁਹਾਨੂੰ ਰੋਜ਼ਗਾਰ ਦਿੰਦੇ ਹਾਂ।
ਮੈਮ, ਤੁਸੀਂ ਵੀਜ਼ਾ ਐਕਸਪਰਟ ਹੋ ਨਾ, ਤੁਹਾਨੂੰ ਜ਼ਿਆਦਾ ਜਾਣਕਾਰੀ ਇਸ ਬਾਰੇ।
ਜੀ।
ਪਰ ਜਿਹੜੇ ਨੌਜਵਾਨ ਉਹ ਫਸ ਵੀ ਜਾਂਦੇ ਨੇ, ਕਈ ਝੂਠੇ ਲਾਰਿਆਂ 'ਚ ਫਸ ਜਾਂਦੇ, ਜੇ ਠੱਗੀ ਵੀ ਹੁੰਦੀ ਜਿਹਨਾਂ ਨੂੰ ਸਿੱਧੀ ਤੌਰ ਕਹਿ ਦਈਏ ਆਪਾਂ, ਉਹਨਾਂ ਨੂੰ ਕਿਵੇਂ ਬਚਾਅ ਕਰ ਸਕਦੇ?
ਜੀ। ਜੀ। ਹੂੰ ਹੂੰ
ਕਿਉਂਕਿ ਕਈ ਕਹਿੰਦੇ ਨੇ US ਦਾ ਵੀਜ਼ਾ ਲੱਗਣਾ ਆ ਜਾਂ ਕੈਨੇਡਾ ਲੱਗਣਾ, ਆਪਣਾ Australia ਲੱਗਣਾ, ਉਸ ਨੂੰ ਕਿਵੇਂ ਰੋਕਿਆ ਜਾ ਸਕਦਾ ਫਿਰ?
ਦੇਖੋ ਜੀ, ਜਦੋਂ ਆ ਜਾਂਦੀ ਇਹੋ ਜੀ ਗੱਲ ਕਿ ਠੱਗੀ ਹੋ ਰਹੀ ਹੈ, ਇਹ ਚੀਜ਼ਾਂ ਨੂੰ ਮੈਂ ਪਹਿਲਾਂ ਮੰਨਦੀ ਸੀ ਕਿ ਬੱਚੇ ਕੋਲ ਅਵੇਅਰਨੈਸ ਨਹੀਂ ਹੈ, ਬੱਚੇ ਕੋਲ ਕੋਈ ਜਾਣਕਾਰੀ ਨਹੀਂ ਕਿਸੇ ਤਰ੍ਹਾਂ ਦੀ।
ਹੂੰ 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 ਜੀ। ਹੂੰ
ਹੁਣ ਬੱਚੇ ਦੇ ਹੱਥ ਦੇ ਵਿੱਚ ਮੋਬਾਈਲ ਆ, ਉਹਦੇ ਵਿੱਚ ਇੰਟਰਨੈਟ ਹੈ, ਗੂਗਲ ਦੇ ਵਿੱਚੋਂ ਕੁਝ ਵੀ ਸਰਚ ਮਾਰ ਕੇ ਜਿਹੜੀ ਵੀ ਅਸੀਂ ਉਹਦੇ ਨਾਲ ਗੱਲ ਕਰ ਰਹੇ ਹਾਂ, ਉਹ ਸਰਚ ਕਰ ਸਕਦਾ ਹੈ ਕਿ ਮੇਰਾ ਕੰਸਲਟੈਂਟ ਸਹੀ ਬੋਲ ਰਿਹਾ ਜਾਂ ਗਲਤ ਬੋਲ ਰਿਹਾ।
ਬਿਲਕੁਲ। ਹੂੰ ਹੂੰ
ਤੇ ਇਸ ਜਿਹੜੀ ਚੀਜ਼ ਸਭ ਤੋਂ ਵੱਡੀ ਬੱਚੇ ਦੇ ਹੱਥ ਵਿੱਚ ਆ, ਮੈਨੂੰ ਨਹੀਂ ਲੱਗਦਾ ਇਸ ਟਾਈਮ, ਇਸ ਜਿਹੜੇ ਟਾਈਮ ਦੇ ਵਿੱਚ ਅਸੀਂ ਖੜੇ ਆ, ਅੱਜ ਤੋਂ 10 ਸਾਲ ਪੁਰਾਣੀ ਜੇ ਆਪਾਂ ਗੱਲ ਕਰੀਏ ਤੇ ਬੱਚਾ ਅਵੇਅਰ ਨਹੀਂ ਸੀਗਾ, ਉਦੋਂ ਧੋਖਾ ਠੱਗੀ ਹੁੰਦਾ ਸੀ ਬੱਚੇ ਨਾਲ, ਬੱਚੇ ਨੂੰ ਲੱਗਦਾ ਸੀ।
ਹੂੰ
ਹੁਣ ਬੱਚਾ ਕਲੈਰਿਟੀ ਹੁੰਦੀ ਹੈ ਬੱਚੇ ਕੋਲ, ਬੱਚੇ ਨੂੰ ਪ੍ਰੋਪਰ ਪਤਾ ਹੁੰਦਾ ਹੈ ਕਿ ਮੈਂ ਕਿਹੜਾ ਡਾਕੂਮੈਂਟਸ, ਕਿਹੜਾ ਪੇਪਰ ਵਰਕ ਲਾਇਆ, ਕਿਹੜੇ ਵੀਜ਼ੇ ਤੇ ਜਾ ਰਿਹਾ, ਕਿਹੜਾ ਵੀਜ਼ਾ ਜਾ ਕੇ ਮੇਰਾ ਕਨਵਰਟ ਹੋਊਗਾ, ਜੇ ਮੈਂ ਸਟੱਡੀ ਪਰਮਿਟ ਤੇ ਜਾ ਰਿਹਾ ਉੱਥੇ ਕੀ ਕੀ ਕਮਿਟਮੈਂਟ ਕਰਕੇ ਜਾ ਰਿਹਾ ਉਸ ਗੌਰਮੈਂਟ ਨਾਲ, ਕਾਲਜ ਵੱਲੋਂ ਕੀ ਪਾਲਿਸੀਜ਼ ਨੇ, ਉਹ ਸਾਰੀ ਵੈਬਸਾਈਟ ਪੜ੍ਹਦਾ ਹੈ।
ਹੂੰ
ਜਿਹੜੇ ਹੁਣ ਅਸੀਂ ਜ਼ਮਾਨੇ ਦੇ ਵਿੱਚ, ਟਾਈਮ ਦੇ ਵਿੱਚ ਖੜੇ ਆ, ਮੈਂ ਨਹੀਂ ਮੰਨਦੀ ਕਿ ਕਿਸੇ ਵੀ ਬੱਚੇ ਨਾਲ ਠੱਗੀ ਧੋਖਾ ਹੋ ਸਕਦਾ ਹੈ।
ਹੂੰ
ਹਾਂ, ਅਸੀਂ ਜਿਹੜੇ ਸਿਸਟਮ ਚੋਂ ਬਾਹਰ ਜਾ ਕੇ ਜਿਵੇਂ ਪੈਕੇਜ ਕਰ ਲੈਂਦੇ ਆ, ਕਿਉਂਕਿ ਮੈਂ ਤੇ ਤੁਹਾਡੇ ਉੱਤੇ ਪੈਸਾ ਲਾ ਦਿੱਤਾ, ਮੈਂ ਆਫਟਰ ਵੀਜ਼ਾ ਤੁਹਾਡੇ ਨਾਲ 15 ਲੱਖ ਦੀ ਗੱਲ ਕੀਤੀ ਆ, ਤੇ ਜਦੋਂ ਮੈਂ ਪੈਕੇਜ ਕੀਤਾ ਮੈਂ ਤੁਹਾਨੂੰ ਡਾਕੂਮੈਂਟ ਪੇਪਰ ਵਰਕ ਨਹੀਂ ਪ੍ਰੋਵਾਈਡ ਕਰੂੰਗੀ, ਕਿਉਂਕਿ ਮੇਰੇ ਇੱਕ ਲੂਪ ਹੋਲ ਚੱਲ ਜਾਏਗਾ, ਤੁਹਾਡੇ ਕੋਲ ਲੂਜ਼ ਪੁਆਇੰਟ ਚੱਲ ਜਾਏਗਾ, ਤੁਸੀਂ ਕੱਲ੍ਹ ਦੇ ਦਿਨ ਮੇਰੀ ਪੁਆਇੰਟ ਪੇਮੈਂਟ ਨਹੀਂ ਕਲੀਅਰ ਕਰੋਗੇ।
ਬਿਲਕੁਲ।
ਤੇ ਮੈਂ ਕਹਿ ਰਹੀ ਹਾਂ ਬੱਚਿਆਂ ਨੂੰ ਸਿਸਟਮੈਟਿਕਲੀ ਚਲੋ, ਜੋ ਫੀਸਿਸ ਗਵਰਨਮੈਂਟ ਦੀਆਂ ਉਹ ਭਰੋ, ਜੋ ਕੰਪਨੀ ਸਰਵਿਸਿਜ਼ ਚਾਰਜਿਸ ਉਹ ਦਿਓ, ਤਾਂ ਕਿ ਤੁਹਾਡੇ ਪ੍ਰੋਫਾਈਲ ਦੇ ਵਿੱਚ ਕਲੈਰਿਟੀ ਰਹੇ, ਤੁਹਾਨੂੰ ਜਾਣਕਾਰੀ ਰਵੇ ਕਿ ਤੁਸੀਂ ਆਪਣੇ ਪ੍ਰੋਫਾਈਲ ਦੇ ਵਿੱਚ ਕੀ ਕੀ ਡਾਕੂਮੈਂਟਸ, ਕੀ ਕੀ ਪੇਪਰ ਵਰਕ ਲਾਇਆ ਹੈ।
ਹੂੰ ਬਿਲਕੁਲ। ਜਿਵੇਂ ਫੇਰ ਬਦਲ ਕਰ ਰਹੀ ਹੈ ਕੈਨੇਡਾ ਸਰਕਾਰ ਤੇ ਸਖਤੀ ਵੀ ਲਗਾਤਾਰ ਜਿਹੜੀ ਵੱਧਦੀ ਆ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਫਿਰ?
ਹਾਂਜੀ ਜੀ। ਦੇਖੋ ਜੀ, ਸਖਤੀ ਜਿਹੜੀ ਆ ਇਹ ਸਾਡੇ ਬੈਟਰ ਲਈ ਆ, ਸਾਡੇ ਬੈਟਰ ਫਿਊਚਰ ਲਈ ਆ, ਸਾਡੇ ਜਿਹੜੇ ਅਸੀਂ ਡ੍ਰੀਮਸ ਉਹਨਾਂ ਕੰਟਰੀਆਂ 'ਚ ਸੋਚ ਕੇ ਜਾ ਰਹੇ ਉਹਨਾਂ ਨੂੰ ਫੁੱਲਫਿਲ ਕਰਨ ਦੇ ਲਈ ਆ।
ਹੂੰ ਹੂੰ ਹੂੰ
ਸਖਤੀ ਦੇ ਨੂੰ ਆਪਾਂ ਕਿਵੇਂ ਲੈਂਦੇ ਆ? ਕੋਈ ਵੀ ਚੀਜ਼ ਹੈ, ਕੋਈ ਮੈਂ ਆਪਣੀ ਪੂਰੇ ਆਫਿਸ ਦੀ ਮੈਨੇਜਮੈਂਟ ਦੇਖਦੀ ਆ ਕਿ ਹਰ ਸਾਲ ਸਾਨੂੰ ਨਵੀਆਂ ਚੀਜ਼ਾਂ ਜਿਹੜੀਆਂ ਇੰਪਲੀਮੈਂਟ ਕਰਨੀਆਂ ਪੈਂਦੀਆਂ, ਕਾਹਦੇ ਲਈ? ਕੰਪਨੀ ਦੇ ਬੈਟਰ ਫਿਊਚਰ ਲਈ, ਸਾਡੇ ਸਟਾਫ ਦੇ ਬੈਟਰ ਫਿਊਚਰ ਲਈ, ਐਂਡ ਸਾਡੇ ਜਿਹੜੇ ਸਟੂਡੈਂਟ ਫੋਰਨ ਕੰਟਰੀਜ਼ ਦੇ ਵਿੱਚ ਜਾ ਕੇ ਆਪਣੀ ਸਟੱਡੀ ਕਰਦੇ ਨੇ ਜਾਂ ਸੈਟਲਮੈਂਟ ਲਈ ਜਾਂਦੇ ਨੇ, ਉਹਨਾਂ ਦੇ ਬੈਟਰ ਫਿਊਚਰ ਲਈ ਅਸੀਂ ਕਿ ਮੋਰ ਟੂ ਮੋਰ ਅਸੀਂ ਪ੍ਰੋਪਰ ਤਰੀਕੇ ਨਾਲ ਬੱਚਿਆਂ ਦੇ ਤੱਕ ਆਪਣੀ ਇਨਫੋਰਮੇਸ਼ਨ ਪਹੁੰਚਾ ਸਕੀਏ ਤੇ ਬੈਟਰ ਸਰਵਿਸਿਜ਼ ਦੇ ਸਕੀਏ।
ਹੂੰ ਜੀ।
ਤੇ ਉਹ ਜੋ ਵੀ ਫੇਰ ਬਦਲ ਹੋ ਰਹੇ ਨੇ, ਜੋ ਵੀ ਕਾਨੂੰਨ ਬਣਾਏ ਜਾ ਰਹੇ ਨੇ, ਕਿਤੇ ਨਾ ਕਿਤੇ ਬੱਚਿਆਂ ਦੇ ਬੈਟਰ ਫਿਊਚਰ ਲਈ ਆ। ਈਵਨ ਕਿ ਵਿੱਚੋਂ ਜੇ ਆ ਗਿਆ ਸੀ ਕਿ ਇੰਨਾ GIC ਵੱਧ ਗਿਆ, ਬੱਚਾ ਅਪਲਾਈ ਕਰਕੇ ਜਾ ਹੀ ਨਹੀਂ ਸਕਦਾ ਕੈਨੇਡਾ, ਬੱਚਾ ਕਿਵੇਂ ਕਰੂਗਾ, ਕਿਵੇਂ ਅਪਲਾਈ ਹੋਊਗਾ? ਤੇ Australia ਦਾ ਆ ਗਿਆ ਸੀਗਾ ਕਿ Australia ਦੇ ਵਿੱਚ ਹੁਣ ਉਹਨਾਂ ਨੇ ਇੰਨੇ ਗੈਪ ਦੇ ਨਾਲ ਵੀਜ਼ਾਸ ਨਹੀਂ ਦੇਣੇ, ਤੇ ਸਾਡੇ ਕੋਲ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਦੇ ਥਰੂ ਸਾਡੇ ਬੱਚੇ ਗਏ ਨੇ, ਜਿਨ੍ਹਾਂ ਨੇ ਜਾ ਕੇ ਉੱਥੇ ਸਟੱਡੀ ਪਰਮਿਟ ਆਪਣੇ ਕਨਵਰਟ ਕਰਾਏ ਨੇ ਬੈਕ ਟੂ ਬੈਕ। ਤੁਸੀਂ ਆ ਕੇ ਸਾਡੀਆਂ ਸਟੋਰੀਜ਼ ਵੀ ਕੀਤੀਆਂ, ਬਾਕੀ ਸੋਸ਼ਲ ਮੀਡੀਆ ਦੇ ਉੱਤੇ ਵੀ ਸਾਡੇ ਵੀਜ਼ਾਸ ਪਏ ਹੋਏ ਨੇ। ਤੇ ਕੋਈ ਵੀ ਕੰਟਰੀ ਚੇਂਜਸ ਕਰਦਾ ਹੈ, ਉਹ ਬੈਟਰ ਫਿਊਚਰ ਲਈ ਸਟੂਡੈਂਟਸ ਦੇ ਲਈ ਕਰ ਰਿਹਾ, ਆਪਣੇ ਜਿਹੜੇ ਵੀ ਉੱਥੇ ਨਾਗਰਿਕ ਨੇ ਉਹਨਾਂ ਦੇ ਬੈਟਰ ਫਿਊਚਰ ਲਈ ਕਰ ਰਿਹਾ ਹੈ। ਕੋਈ ਵੀ ਜਿਹੜਾ ਬਦਲਾਵ ਹੁੰਦਾ ਹੈ, ਇਹ ਵਧੀਆ ਲਈ ਹੁੰਦਾ ਹੈ। ਇਹ ਸਾਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਪਤਾ ਹੈ, ਬਟ ਅਸੀਂ ਇੱਕ ਪੈਨਿਕ ਜਿਹੜਾ ਮਾਹੌਲ ਕ੍ਰੀਏਟ ਕਰਦੇ ਹਾਂ, ਉਹ ਸਾਨੂੰ ਨਹੀਂ ਕ੍ਰੀਏਟ ਕਰਨਾ ਚਾਹੀਦਾ।
ਬਿਲਕੁਲ, ਫਿਰ ਹੁਣ ਮਤਲਬ ਕਿ ਕੈਨੇਡਾ ਦੇ ਵੀਜ਼ੇ ਆ ਰਹੇ ਨੇ ਫਿਰ ਹੁਣ?
ਬਿਲਕੁਲ ਜੀ, ਕੈਨੇਡਾ ਦੇ ਵੀਜ਼ੇ ਸਾਡੇ ਆਏ ਨੇ।
ਹੂੰ
ਅਸੀਂ ਬੈਕ ਟੂ ਬੈਕ ਆਪਣੀਆਂ ਸਟੋਰੀਜ਼, ਜਿਹੜੀਆਂ ਸਕਸੈਸ ਸਟੋਰੀਜ਼, ਤੁਹਾਨੂੰ ਬੁਲਾ ਕੇ ਤੁਸੀਂ ਪਹੁੰਚ ਜਾਂਦੇ ਹੋ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਜੀ, ਬਿਲਕੁਲ ਬਿਲਕੁਲ। ਹੂੰ।
ਬਾਕੀ ਅਸੀਂ ਟਰਾਈ ਕਰਾਂਗੇ ਕਿ ਸੋਸ਼ਲ ਜਿੰਨੇ ਵੀ ਸਾਡੇ ਚੈਨਲਸ ਨੇ, ਉਹਨਾਂ ਤੇ ਆਪਣੇ ਵੀਜ਼ਾ ਸ਼ੇਅਰ ਕਰੀਏ। ਬਾਕੀ Australia ਦੇ ਵੀ ਸਾਡੇ ਵੀਜ਼ਾ ਸਾਰੇ ਨੇ।
ਮੈਂ ਉਹੀ Australia ਦੇ ਆ ਜਾਈਏ ਹੁਣ, Australia ਦੇ ਕੀ ਸੁਭਾਅ ਹੈ ਵੀ ਸਪਾਊਸ ਵੀਜ਼ੇ ਦੀ ਗੱਲ ਕਰੀਏ, ਸਪਾਊਸ ਵੀਜ਼ਾ ਆ ਰਹੇ ਨੇ Australia ਦੇ ਫਿਰ ਇਸ ਵਾਰ?
ਹਾਂਜੀ, ਬਿਲਕੁਲ ਸਪਾਊਸ ਵੀਜ਼ਾ ਆ ਰਹੇ ਨੇ। ਸਪਾਊਸ ਕਿਵੇਂ ਜਾਊਗਾ, ਟੈਕਨੀਕ ਕੀ ਆ, ਕਿਵੇਂ ਅਪਲਾਈ ਕੀਤਾ ਜਾ ਸਕਦਾ ਹੈ, ਕਿਹੜੀਆਂ ਚੀਜ਼ਾਂ ਨੂੰ, ਕਿਹੜੇ ਰੂਲ ਐਂਡ ਰੈਗੂਲੇਸ਼ਨਸ ਨੂੰ ਅਸੀਂ ਫੋਲੋ ਕਰਦੇ ਹੋਏ ਆਪਾਂ Australia ਅਪਲਾਈ ਕਰੀਏ, ਉਹ ਚੀਜ਼ ਸਮਝਣ ਦੀ ਜ਼ਰੂਰਤ ਆ।
ਹੂੰ ਜੀ।
GST ਲਾਗੂ ਹੋ ਗਿਆ ਜੀ, ਫੰਡ ਦੀ ਇੰਨੀ ਰਿਕੁਆਇਰਮੈਂਟ ਹੋ ਗਈ ਜੀ, ਕਿਉਂ ਹੋ ਗਈ ਆ, ਕਾਹਦੇ ਲਈ ਸਟੂਡੈਂਟਸ ਨੂੰ ਉੱਥੇ ਬੁਲਾਇਆ ਜਾ ਰਿਹਾ?
ਹੂੰ ਹੂੰ
ਜਿਹੜਾ ਸਾਡਾ ਫਰੈਸ਼ ਸਟੂਡੈਂਟ ਹੈ, ਇਸ ਟਾਈਮ ਅਪਲਾਈ ਕਰਨਾ ਚਾਹੁੰਦਾ ਹੈ, ਉਹਦੀ ਕਹਿੰਦੇ COE ਨਹੀਂ ਕਲੀਅਰ ਹੋ ਰਹੀ।
ਹੂੰ
ਪੈਨਿਕ ਮਾਹੌਲ ਕ੍ਰੀਏਟ ਕਰਨਾ ਕਿ ਬੱਚਾ ਭੱਜੇ ਦੌੜੇ ਤੇ ਇੱਕਦਮ ਘਬਰਾ ਕੇ ਆ ਕੇ ਅਪਲਾਈ ਕਰੇ, ਜਾਂ ਉਹਨੂੰ ਇੱਕਦਮ ਘਰ ਤੋਂ ਕੱਢਣ ਦੇ ਲਈ ਅਸੀਂ ਇੱਕ ਪੈਨਿਕ ਮਾਹੌਲ ਕ੍ਰੀਏਟ ਕਰ ਰਹੇ ਹਾਂ, ਜਿਹੜਾ ਕਿ ਸਾਨੂੰ ਨਹੀਂ ਕ੍ਰੀਏਟ ਕਰਨਾ ਚਾਹੀਦਾ।
ਹੂੰ ਹੂੰ
ਨਾਰਮਲ ਆ, ਸਾਰੇ ਕੰਟਰੀਜ਼ 'ਚ ਰੂਲ ਐਂਡ ਰੈਗੂਲੇਸ਼ਨਸ, ਮੈਂ ਐਗਰੀ ਕਰਦੀ ਹਾਂ, ਚੇਂਜ ਹੋਏ ਆ, ਪਰ ਉਹ ਸਾਡੇ ਬੈਟਰ ਫਿਊਚਰ ਦੇ ਲਈ ਹੋਏ ਨੇ, ਸਾਡੀਆਂ ਬੈਟਰਨੈਸ ਦੇ ਲਈ ਹੋਏ ਨੇ। ਉਹਨਾਂ ਚੀਜ਼ਾਂ ਨੂੰ ਸਾਨੂੰ ਅਸੈਪਟ ਕਰਨਾ ਚਾਹੀਦਾ, ਸਾਨੂੰ ਉਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਹੈ। ਜੇ Australia 'ਚ ਕੋਈ ਰੂਲ ਚੇਂਜ ਹੋਇਆ ਤੇ ਉਹ ਤੁਹਾਡੇ ਕਿਸ ਚੀਜ਼ ਲਈ ਹੋਇਆ। ਹੁਣ ਫਿਲਹਾਲ ਵਰਕ ਪਰਮਿਟ ਦੇ 482 ਦੇ ਵੀ ਰੂਲ ਚੇਂਜ ਹੋਏ ਨੇ, ਉਹਨਾਂ ਨੇ ਵੀਜ਼ਾ ਕਨਵਰਟ ਕੀਤਾ ਹੈ, ਕੋਈ ਹੋਰ ਕੈਟਾਗਰੀ ਦਾ ਨਾਮ ਦਿੱਤਾ ਉਸ ਵੀਜ਼ੇ ਨੂੰ, SDI maybe ਕੁਛ ਹੈ।
ਹੂੰ
ਮੈਂ ਉਹਦੇ ਤੇ ਪ੍ਰੋਪਰ ਅੱਜ ਧਿਆਨ ਨਾਲ ਨਹੀਂ ਪੜ੍ਹ ਪਾਈ। ਜੇ ਮੈਨੂੰ ਪਤਾ ਹੁੰਦਾ ਤੁਸੀਂ ਆਣਾ ਤੇ ਮੈਂ ਜ਼ਰੂਰ ਉਹਦੇ ਉੱਤੇ ਵੀ ਜਾਣਕਾਰੀ ਦਿੰਦੀ।
ਹੂੰ ਹੂੰ ਹੂੰ। ਜੀ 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 ਜੀ
ਨੈਕਸਟ, ਜਿਹੜਾ ਹੁਣ ਸਾਡਾ ਬੱਚਾ ਫੈਬ ਇਨਟੇਕ ਦੇ ਲਈ ਜਾ ਰਿਹਾ ਹੈ Australia ਦੇ ਵਿੱਚ, ਉਹਨਾਂ ਦੇ ਲਈ ਸਾਰੇ ਵੀਜ਼ਾਸ ਓਪਨ ਨੇ, ਅਪਲਾਈ ਕਰਕੇ ਜਾ ਸਕਦੇ ਨੇ। ਯੂਨੀਵਰਸਿਟੀਜ਼ ਦੇ ਵਿੱਚ ਕਿਵੇਂ ਅਪਲਾਈ ਕਰਨਾ, ਅਸੀਂ ਗਾਈਡ ਕਰਾਂਗੇ, ਅਸੀਂ ਸੁਜੈਸਟ ਕਰਾਂਗੇ। ਤੁਹਾਡੀ ਸਰਵਿਸਿਜ਼ ਦੇ ਲਈ ਅਸੀਂ ਐਵਰੀ ਟਾਈਮ ਅਵੇਲੇਬਲ ਹੁੰਦਾ ਕ੍ਰੀਏਟਿਵ ਫਿਊਚਰ ਕੌਂਸਲ ਦਾ ਸਟਾਫ। ਈਵਨ ਕਿ ਅਸੀਂ 14 14, 15 15 ਘੰਟੇ ਆਪਣੇ ਸਟੂਡੈਂਟਸ ਦੇ ਲਈ ਕੰਮ ਕਰਦੇ ਹਾਂ। ਤੇ Australia ਇਸ ਟਾਈਮ ਜੇ ਮੈਂ ਗੱਲ ਕਰਾਂ, Australia ਦੇ ਵਿੱਚ ਅਸੀਂ ਬਹੁਤ ਅੱਛੀ ਸਕਸੈਸ ਹਾਸਲ ਕੀਤੀ ਹੈ, ਬੈਕ ਟੂ ਬੈਕ ਅਸੀਂ ਵੀਜ਼ਾਸ ਲਏ ਨੇ।
ਜੀ। ਮੈਂ ਉਹੀ ਉਹੀ ਗੱਲ ਤੇ ਕਹਿ ਵੀ ਹੁਣੇ ਮੈਂ ਇੰਟਰਵਿਊ ਕਰਕੇ ਹਟਿਆ ਇੱਕ ਨੌਜਵਾਨ ਨਾਲ, ਉਹਨਾਂ ਦਾ ਜਿਹੜਾ ਕਿ ਵੀਜ਼ਾ ਆਇਆ Australia ਦਾ।
ਜੀ, ਬਿਲਕੁਲ, ਉਸ ਨੌਜਵਾਨ ਦਾ ਵੀਜ਼ਾ ਆਇਆ। ਬੈਕ ਟੂ ਬੈਕ ਅਸੀਂ ਹੁਣੇ ਹੀ ਕਾਫੀ ਵੀਜ਼ਾਸ ਲਏ ਨੇ ਤੇ 10-12 ਵੀਜ਼ਾ ਤਾਂ ਸਾਡੇ ਲਾਸਟ ਵੀਕ ਆਏ ਨੇ, ਜਿਹੜੇ ਅਸੀਂ ਬੈਕ ਟੂ ਬੈਕ ਅਸੀਂ ਕਹਿੰਦੇ ਵੀ ਕੋਈ ਵੀ ਚੈਨਲ ਆ ਕੇ ਸਟੋਰੀ ਕਰੇ, ਤਾਂ ਕਿ ਅਸੀਂ ਆਪਣੇ ਮੂੰਹ ਤੋਂ ਬੋਲਦੇ ਹਾਂ ਤੇ ਬੱਚੇ ਦੇ ਤੱਕ ਕਿਸੇ ਚੈਨਲ ਦੇ ਥਰੂ ਜਿਹੜਾ ਹੈ ਕਿ ਇੱਕ ਬੱਚੇ ਨੂੰ ਪਤਾ ਵੀ ਲੱਗੇ ਕਿ ਹਾਂ, ਵਾਕਿਆ ਹੀ ਇਹ ਬੱਚੇ ਦੇ ਵੀਜ਼ਾ ਸਾਰੇ ਨੇ, ਕੋਈ ਇਹਦੇ ਵਿੱਚ ਮੈਨੂਪੂਲੇਸ਼ਨ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਝੂਠ ਨਹੀਂ ਹੈ। ਗੈਪ ਦੇ ਨਾਲ ਵੀ Australia ਦੇ ਅਸੀਂ ਵੀਜ਼ਾਸ ਲੈ ਰਹੇ ਹਾਂ ਤੇ ਜਿਹੜੇ ਬੱਚੇ ਸਾਡੇ ਫਰੈਸ਼ ਪਾਸ ਆਊਟ ਨੇ, ਉਹਨਾਂ ਦੇ ਵੀ ਵੀਜ਼ਾ
ਜੋ ਸੱਚ ਹੈ ਉਹੀ ਦੱਸ ਦਿਓ ਬਸ, ਸਿੱਧੇ ਜਾ ਬਸ।
ਜੀ ਬਿਲਕੁਲ, ਜੋ ਜੈਨੂਇਨਟੀ ਆ ਤੁਹਾਡੇ ਸਾਹਮਣੇ ਆ, ਤੁਸੀਂ ਆਪ ਬੱਚੇ ਦੀ ਇੰਟਰਵਿਊ ਕੀਤੀ ਆ ਤੇ ਬੈਕ ਟੂ ਬੈਕ ਇਸੇ ਤਰ੍ਹਾਂ ਪ੍ਰਮਾਤਮਾ ਦੀ ਕਿਰਪਾ ਹੈ ਤੇ ਸਭ ਦੇ
ਮੈਂ ਇਹੀ ਗੱਲ ਕਹੂੰਗਾ ਵੀ ਦੁਆਵਾਂ ਬਹੁਤ ਮਿਲਦੀਆਂ ਹੋਣਗੀਆਂ, ਕਿਉਂਕਿ ਜਦੋਂ ਪਰਿਵਾਰ ਖੁਸ਼ ਹੁੰਦਾ ਹੈ, ਦੁਆਵਾਂ ਅਕਸਰ ਦੇ ਕੇ ਜਾਂਦੇ ਨੇ ਭਾਈ ਸਾਡੇ ਬੱਚੇ ਦਾ ਵੀਜ਼ਾ ਆ ਗਿਆ ਅੱਜ।
ਬਿਲਕੁਲ, ਜਦੋਂ ਬੱਚੇ ਦਾ ਵੀਜ਼ਾ ਸਾਡੇ ਕੋਲ ਆਉਂਦਾ ਹੈ, ਸਾਨੂੰ ਵੀ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਬੱਚੇ ਦੇ ਡ੍ਰੀਮ ਨੂੰ ਫੁੱਲਫਿਲ ਕਰਨ ਦੇ ਵਿੱਚ ਅਸੀਂ ਉਹਦੀ ਹੈਲਪ ਕਰ ਸਕੇ, ਉਹਦੇ ਪੇਰੈਂਟਸ ਦੀ ਹੈਲਪ ਕਰ ਸਕੇ ਤੇ ਉਹਨਾਂ ਦੇ ਪੇਰੈਂਟਸ ਤੱਕ ਸਾਡੀਆਂ ਜਿਹੜੀਆਂ ਸਰਵਿਸਿਜ਼ ਹੈ, ਜੋ ਅਸੀਂ ਇੱਕ ਚੀਜ਼ ਆਪਣੀ ਦੇਣੀ ਚਾਹੁੰਦੇ ਹਾਂ ਕ੍ਰੀਏਟਿਵ ਫਿਊਚਰ ਕੌਂਸਲ ਦਾ, ਉਹਨਾਂ ਦੇ ਲਈ ਪ੍ਰੋਪਰ ਉਹ ਚੀਜ਼ ਕਰ ਸਕਿਆ ਹੈ ਤੇ ਉਹਦੇ ਵਿੱਚ ਸਾਨੂੰ ਵੀ ਬੜੀ ਖੁਸ਼ੀ ਤੇ ਫਖਰ ਮਹਿਸੂਸ ਹੁੰਦਾ ਹੈ।
ਮੈਮ, ਜਿਵੇਂ ਦੇਖਿਆ ਤੁਸੀਂ Australia ਦਾ ਵੀਜ਼ਾ ਹੈ ਇੱਕ ਨੌਜਵਾਨ ਦਾ, ਜਿਹੜਾ ਕਿ ਲੁਧਿਆਣਾ ਤੇ ਖਾਸ ਤੌਰ ਤੇ ਮੋਹਾਲੀ ਪਹੁੰਚੇ, ਕਿਉਂਕਿ ਲੁਧਿਆਣਾ ਦੇ ਵਿੱਚ ਵੀ ਕਾਫੀ ਨੇ ਹਨਾ ਰਸਤੇ ਦੇ ਵਿੱਚ ਪੈਂਦੇ, ਤੇ ਇੱਥੇ ਮੋਹਾਲੀ ਆ ਕੇ ਤੁਹਾਡੇ ਕੋਲ ਵੀਜ਼ਾ ਲੱਗਿਆ। ਉਸ ਦਾ ਵੀ ਕਹਿਣਾ ਹੈ ਵੀ ਮੈਂ ਕਾਫੀ ਘੁੰਮਿਆ ਪਰ ਮੈਨੂੰ ਮੋਹਾਲੀ ਦਾ ਕੀ ਜਿਹੜਾ ਕਿ ਵੀਜ਼ਾ ਲਵਾਇਆ ਮੇਰਾ ਮੈਡਮ। ਅੱਛਾ, ਲੁਧਿਆਣੇ ਤੋਂ ਸਪੈਸ਼ਲ ਮੋਹਾਲੀ ਆਏ ਹੋ?
ਮੋਹਾਲੀ ਆਇਆ ਵੀਜ਼ਾ ਲਗਵਾਉਣ ਵਾਸਤੇ।
ਕਿਹੜਾ ਵੀਜ਼ਾ ਲੱਗਿਆ ਜੀ ਫਿਰ?
ਵਿਜ਼ਟਰ ਵੀਜ਼ਾ ਅਪਲਾਈ ਹੋਇਆ ਮੇਰਾ, ਲੱਗਿਆ ਤੇ ਕਾਫੀ ਅੱਛਾ ਐਕਸਪੀਰੀਅੰਸ ਰਿਹਾ ਮੇਰਾ ਇਹਨਾਂ ਨਾਲ ਤੇ ਮੇਰਾ 2 ਮਹੀਨੇ ਦੇ ਅੰਦਰ ਅੰਦਰ ਵੀਜ਼ਾ ਆ ਗਿਆ ਸੀਗਾ ਤੇ ਅੱਗੇ ਜਾ ਕੇ ਅਸੀਂ ਹੋਰ ਵੀ ਮਤਲਬ ਵਰਕ ਪਰਮਿਟ 'ਚ ਕਨਵਰਟ ਕਰਵਾਉਣਾ ਤੇ ਉਹਦੇ ਵਾਸਤੇ ਵੀ ਅੱਛਾ ਐਕਸਪੀਰੀਅੰਸ ਰਹੇਗਾ ਮੇਰਾ ਤੇ ਉਹ ਹੋ ਜਾਏਗਾ।
ਬਿਲਕੁਲ। ਗੌਤਮ, ਪਤਾ ਕਿਵੇਂ ਲੱਗਿਆ ਵੀ ਜਿਹੜਾ ਕ੍ਰੀਏਟਿਵ ਫਿਊਚਰ ਜਿਹੜਾ ਕਿ ਇਮੀਗ੍ਰੇਸ਼ਨ ਹੈ ਇੱਥੇ, ਉਹ ਪਤਾ ਕਿਵੇਂ ਲੱਗਿਆ ਤੁਹਾਨੂੰ ਫਿਰ?
ਮੈਂ ਆਨਲਾਈਨ ਸਰਚ ਕੀਤਾ ਸੀ ਨੈੱਟ 'ਤੇ ਹੀ ਅਤੇ ਉਹਨਾਂ ਦਾ ਨੰਬਰ ਮਿਲ ਕੇ ਅਤੇ ਮੈਂ ਮੈਡਮ ਨਾਲ ਗੱਲ ਕਰ ਲਈ ਸੀ ਸਾਰੀ ਕਿ ਉਹਨਾਂ ਨੇ ਫਿਰ ਚੰਗੀ ਤਰ੍ਹਾਂ ਸਾਰਾ ਪ੍ਰੋਸੀਜਰ ਸਮਝਾ ਦਿੱਤਾ ਸੀਗਾ ਕਿ ਕਿੱਦਾਂ ਕਿੱਦਾਂ ਕੀ ਹੈਗਾ, ਕਿੱਦਾਂ ਕਿੱਦਾਂ ਤੁਹਾਡੀ ਫਾਈਲ ਅਪਲਾਈ ਹੋਏਗੀ, ਕਿੱਦਾਂ ਕਿੱਦਾਂ ਸਭ ਕੁਛ ਹੋਏਗਾ ਕੰਮ।
ਗਾਈਡ ਕਿਵੇਂ ਕਰਦੇ ਨੇ ਫਿਰ ਇਹ?
ਗਾਈਡ ਵਧੀਆ ਸੀਗਾ ਐਕਸਪੀਰੀਅੰਸ, ਸਭ ਕੁਛ ਸਹੀ ਤਰ੍ਹਾਂ ਗਾਈਡ ਕੀਤਾ ਇਹਨਾਂ ਨੇ ਅਤੇ ਅੱਛਾ ਐਕਸਪੀਰੀਅੰਸ ਰਿਹਾ ਮੇਰਾ ਤਾਂ।
ਤੁਸੀਂ ਲੁਧਿਆਣੇ ਤੋਂ ਆਏ ਹੋ, ਲੁਧਿਆਣੇ ਤੇ ਮੈਂ ਕਹਿੰਦਾ ਉੱਥੇ ਹੀ ਬਹੁਤ ਜ਼ਿਆਦਾ ਸੀ, ਇੱਥੇ ਹੀ ਫਿਰ ਕਿਵੇਂ ਆ ਗਏ ਫਿਰ ਤੁਸੀਂ ਫਿਰ?
ਉੱਥੇ ਉਹ ਕਹਿ ਰਹੇ ਸੀਗੇ ਕਿ ਨਹੀਂ, ਅਪਲਾਈ ਨਹੀਂ ਹੋ ਪਾਏਗਾ, ਔਖਾ ਹੈ ਅਤੇ ਟਰਾਈ ਨਹੀਂ ਕਰ ਸਕਦੇ। ਅਤੇ ਫਿਰ ਬਸ ਉੱਥੇ ਹੀ ਗੱਲ ਮੇਰੀ ਸ਼ੁਰੂ ਹੋ ਗਈ ਅਤੇ ਫਿਰ ਇਹਨਾਂ ਨੇ ਕਹਿ ਤਾ ਤੁਹਾਡਾ ਕੰਮ ਹੋ ਸਕਦਾ ਅਤੇ ਫਿਰ ਵਿਸ਼ਵਾਸ ਕਰਕੇ ਫਿਰ ਇਹਨਾਂ ਤੋਂ ਕੰਮ ਕਰਾਉਣਾ ਸ਼ੁਰੂ ਕਰ ਲਿਆ ਸੀ ਅਤੇ ਫਿਰ ਵੀਜ਼ਾ ਆ ਗਿਆ।
ਵੀਜ਼ਾ ਅੱਜ ਹੱਥ ਦੇ ਵਿੱਚ ਤੁਹਾਡੇ, ਫੀਲ ਕਿਵੇਂ ਦਾ ਹੋ ਰਿਹਾ ਫਿਰ?
ਬਹੁਤ ਵਧੀਆ ਫੀਲ ਹੋ ਰਿਹਾ।
ਘਰੇ ਦੱਸਤਾ ਫਿਰ?
ਹਾਂਜੀ।
ਕੀ ਕਹਿੰਦੇ ਘਰ ਦੇ ਫਿਰ ਹੁਣ?
ਵਧੀਆ ਕਹਿੰਦੇ, ਉਹ ਕਹਿ ਰਹੇ ਸੀ ਕਿ ਮੁਬਾਰਕਾਂ, ਵੀਜ਼ਾ ਆ ਗਿਆ ਤੇ ਖੁਸ਼ ਸੀਗੇ ਸਾਰੇ।
ਤੇ ਮੈਡਮ ਨੂੰ ਕੀ ਕਿਹਾ ਫਿਰ ਤੁਸੀਂ ਜਦੋਂ ਵੀਜ਼ਾ ਤੁਹਾਨੂੰ ਤੁਹਾਡੇ ਹੱਥ ਦੇ ਵਿੱਚ ਫੜਾਇਆ ਵੀ ਵੀਜ਼ਾ ਭਾਈ ਤੁਹਾਡਾ ਆ ਗਿਆ ਅੱਜ?
ਮੈਡਮ ਨੇ ਕਿਹਾ ਕਿ ਬਹੁਤ ਬਹੁਤ ਮੁਬਾਰਕਾਂ, thank you, ਤੁਹਾਡਾ ਵੀਜ਼ਾ ਆ ਗਿਆ ਤੇ ਹੋਪਫੁਲ ਅੱਗੇ ਜਾ ਕੇ ਵੀ ਅਸੀਂ ਹੋਰ ਐਕਸਪੀਰੀਅੰਸ ਕਰਾਂਗੇ ਇਹਨਾਂ ਨਾਲ ਕੰਮ।
ਤੇ ਜਿਹੜੇ ਹੋਰ ਵੀਜ਼ਾ ਲਵਾਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ ਫਿਰ?
ਉਹਨਾਂ ਨੂੰ ਮੈਂ ਇਹੀ ਕਹੂੰਗਾ ਕਿ ਇਹਨਾਂ ਕੋਲ ਆਓ ਤੇ ਵੀਜ਼ਾ ਅਪਲਾਈ ਕਰੋ। ਕਾਫੀ ਅੱਛੇ ਐਕਸਪੀਰੀਅੰਸ ਕੀਤਾ, ਗਾਈਡ ਵੀ ਕਾਫੀ ਅੱਛਾ ਕੀਤਾ ਤੇ ਵੀਜ਼ਾ ਵੀ ਜਲਦੀ ਆ ਗਿਆ ਤੇ ਕਾਫੀ ਅੱਛਾ ਐਕਸਪੀਰੀਅੰਸ ਰਿਹਾ।
ਬਿਲਕੁਲ, ਇਹ ਬੱਚਿਆਂ ਦਾ ਸਾਡੇ ਤੇ ਵਿਸ਼ਵਾਸ ਆ, ਉਹਨਾਂ ਦਾ ਬਲੀਵ ਆ, ਉਹਨਾਂ ਦਾ ਫੇਥ ਹੈ ਜੋ ਕਿ ਸਾਨੂੰ ਦਿਨ ਬ ਦਿਨ ਅੱਗੇ ਲੈ ਕੇ ਜਾਂਦਾ ਹੈ। ਤੇ ਇਹ ਨਹੀਂ ਲੁਧਿਆਣੇ ਤੋਂ ਸਾਡੇ ਕੋਲ ਬੱਚੇ ਆਏ ਨੇ, ਸਾਡੇ ਕੋਲ ਮੁਕਤਸਰ ਤੋਂ, ਸਾਡੇ ਕੋਲ ਜੰਮੂ ਤੋਂ, ਈਵਨ ਕਿ ਆਪਾਂ ਅਹਿਮਦਾਬਾਦ, ਹੈਦਰਾਬਾਦ, ਹਰ ਸਿਟੀ ਦੇ ਵਿੱਚ ਟਰਾਈ ਕਰ ਰਹੇ ਹਾਂ ਕਿ ਬੱਚੇ ਤੱਕ ਆਪਣੀਆਂ ਸਰਵਿਸਿਜ਼ ਲੈ ਕੇ ਜਾਈਏ, ਉਹਨਾਂ ਦੇ ਡ੍ਰੀਮਸ ਨੂੰ ਅਸੀਂ ਫੁੱਲਫਿਲ ਕਰਨ ਦੇ ਵਿੱਚ ਹੈਲਪ ਕਰੀਏ।